ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਕਿ ਬੇਅਦਬੀ ਬਿੱਲ ਨੂੰ ਕੈਬਨਿਟ ਤੋਂ ਮਨਜ਼ੂਰੀ ਮਿਲ ਗਈ ਹੈ। ਇਸ ਦੇ ਵਿੱਚ ਕੀ ਕੁਝ ਖਾਸ ਰਹੇਗਾ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਚਰਚਾ ਕਰਨੀ ਹੈ ਕਿ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਕਾਂਗਰਸ ਪਾਰਟੀ ਦੇ ਵੱਲੋਂ। ਪ੍ਰਦਰਸ਼ਨ ਕਿੱਥੇ ਹੋਇਆ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਸ਼੍ਰੀ ਅਕਾਲ ਤਖਤ ਅਤੇ ਤਖਤ ਸ੍ਰੀ ਪਟਨਾ ਸਾਹਿਬ ਵਿਚਾਲੇ ਟਕਰਾਅ ਜਿਹੜਾ ਹੈ ਉਹ ਹੁਣ ਟਲ ਗਿਆ ਹੈ। ਇਸ ਤੋਂ ਇਲਾਵਾ ਗੱਲਬਾਤ ਕਰਨੀ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਸਹਾਇਕ ਪ੍ਰੋਫੈਸਰਾਂ ਦੀ ਭਰਤੀ ਪ੍ਰਕਿਰਿਆ ਨੂੰ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਔਰ ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਭੀਖ ਮੰਗਣ ਤੇ ਪਹਿਲੀ ਐਫ ਆਈ ਆਰ ਦਰਜ ਹੋਈ ਹੈ, ਇਹ ਸਰਕਾਰ ਦੇ ਵੱਲੋਂ ਸਖਤੀ ਕਿਉਂ ਵਰਤੀ ਗਈ ਹੈ। ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਅੱਜ ਦੀ ਸਾਡੀ ਪਹਿਲੀ ਖਬਰ ਬੇਅਦਬੀ ਬਿੱਲ ਦੇ ਨਾਲ ਜੁੜੀ ਹੋਈ ਹੈ। ਦਰਅਸਲ ਜਿਹਦਾ ਪਿਛਲੇ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਪੰਜਾਬ ਸਰਕਾਰ ਦੇ ਵੱਲੋਂ ਅੱਜ ਮੁੱਖ ਮੰਤਰੀ ਨਿਵਾਸ ਵਿਖੇ ਹੋਈ ਕੈਬਨਿਟ ਮੀਟਿੰਗ ਦੇ ਦੌਰਾਨ ਬੇਅਦਬੀ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਹੁਣ ਇਹ ਬਿੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਇਸ ਨਵੇਂ ਬਿੱਲ ਦੇ ਤਹਿਤ ਹੁਣ ਪੰਜਾਬ ਦੇ ਵਿੱਚ ਧਾਰਮਿਕ ਗ੍ਰੰਥਾਂ ਅਤੇ ਜਾਂ ਧਾਰਮਿਕ ਸਥਾਨਾਂ ਦੀ ਜਿਹੜੀ ਬੇਅਦਬੀ ਹੈ ਉਸ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਜਿਹੜਾ ਸਰਕਾਰ ਦੇ ਵੱਲੋਂ ਬਣਾਉਣ ਦੀ ਤਿਆਰੀ ਜਿਹੜੀ ਹੈ ਕਰ ਲਈ ਗਈ ਹੈ।
ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਬਤੌਰ ਗ੍ਰਹਿ ਮੰਤਰੀ ਮੈਂ ਪੇਸ਼ ਕੀਤਾ ਕਿ ਉਹ ਤੇ ਵਿਚਾਰ ਹੋਣਾ ਚਾਹੀਦਾ ਤੁਰੰਤ। ਹਾਲਾਂਕਿ ਤੁਸੀਂ ਬਹੁਤ ਦਿਨਾਂ ਤੋਂ ਇਹ ਆਪਣੇ ਕੈਮਰਿਆਂ ਰਾਹੀਂ, ਆਪਣੀਆਂ ਕਲਮਾਂ ਰਾਹੀਂ ਇਹ ਦੱਸ ਰਹੇ ਹੋ ਕਿ ਇਹ ਬਿੱਲ ਆਵੇਗਾ, ਪਰ ਵਿਰੋਧੀ ਧਿਰ ਦੇ ਨੇਤਾ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਜੀ ਉਹ ਕਹਿੰਦੇ ਸਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ। ਵੈਸੇ ਦੁੱਖ ਦੀ ਗੱਲ ਹੈ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ ਪੰਜ ਸਾਲ ਦੇ ਬੱਚੇ ਤੋਂ ਪੁੱਛ ਲਓ ਕਿ ਬਰਗਾੜੀ ਕੀ ਹੋਇਆ ਸੀ, ਬੁਰਜ ਜਵਾਹਰ ਕੇ ਕੀ ਹੋਇਆ ਸੀ, ਬਹਿਬਲ ਕਲਾਂ ਕੀ ਹੋਇਆ ਸੀ, ਕੋਟਕਪੂਰੇ ਕੀ ਹੋਇਆ ਸੀ। ਤਾਂ ਉਹ ਕਹਿੰਦੇ ਸੀ ਕੱਲ ਨੂੰ ਤਿਆਰੀ ਕਰਕੇ ਆਵਾਂਗੇ। ਅਸੀਂ ਕਿਹਾ ਠੀਕ ਹੈ ਜੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਕਾਂਗਰਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਵੀ ਤਿਆਰੀ ਕਰਨੀ ਪੈਂਦੀ ਹੈ। ਇੰਨਾ ਮਤਲਬ ਸਮਝ ਲਓ ਵੀ ਜਿਵੇਂ ਆਪਾਂ ਬੱਚੇ ਨਹੀਂ ਹੁੰਦੇ ਵੀ ਕਾਪੀ ਭੁੱਲਿਆ ਜੀ ਘਰੇ ਅਸੀਂ, ਹਨਾ, ਹੋਮਵਰਕ ਤੋਂ ਬਿਨਾਂ ਆਉਂਦੇ ਨੇ। ਕੱਲ ਵੀ ਮੈਂ ਕਿਹਾ ਸੀ ਹੋਮਵਰਕ ਕਰਕੇ ਨਹੀਂ ਆਉਂਦੇ, ਚਲੋ ਕੋਈ ਗੱਲ ਨਹੀਂ, ਕੱਲ ਨੂੰ ਤਿਆਰੀ ਕਰਕੇ ਆ ਜਾਣ, ਕਿਉਂਕਿ ਇਹ ਵਿਸ਼ਾ ਇਦਾਂ ਦਾ ਹੈ ਜਿਸ 'ਚ ਸਮੁੱਚੀ ਮਾਨਵਤਾ ਜੁੜੀ ਹੋਈ ਹੈ। ਸੋ ਕੱਲ੍ਹ ਨੂੰ ਅਸੀਂ ਇਹਨੂੰ, ਇਸ ਬਿੱਲ ਨੂੰ, ਇਹ ਤੇ ਜਿਹੜੀ ਡਿਬੇਟ ਹੈ ਉਹ ਕੱਲ੍ਹ ਤੱਕ ਅਸੀਂ ਅੱਗੇ ਕਰਤੀ, ਤੇ ਮੈਨੂੰ ਉਮੀਦ ਹੈ ਕਿ ਕੱਲ੍ਹ ਨੂੰ ਜੋ ਵੀ ਬੋਲੂਗਾ, ਭਾਵੇਂ ਵਿਪਕਸ਼ ਵੱਲੋਂ ਬੋਲੇ ਭਾਵੇਂ ਸਰਕਾਰ ਵੱਲੋਂ ਬੋਲੇ, ਘੱਟੋ ਘੱਟ ਉਹਨੂੰ ਉਹਦੇ ਦਿਲ ਦੇ ਨੇੜੇ ਆ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਭੜਕਾਉਂਦੀਆਂ ਨੇ, ਉਹ ਜਿਹੜੀਆਂ ਉਹ ਦਿਲ ਦੇ ਨੇੜੇ ਹੋਣਗੀਆਂ ਤੇ ਇਹ ਬਿੱਲ ਪਾਸ ਹੋਊਗਾ ਕੱਲ੍ਹ ਨੂੰ। ਉਮੀਦ ਕਰਦੇ ਹਾਂ ਕਿ ਇਹਦੇ ਵਾਸਤੇ ਕੋਈ ਨਿਰਵਿਰੋਧ ਪਾਸ ਜਾਂ ਸਰਬਸੰਮਤੀ ਨਾਲ ਹੀ ਪਾਸ ਹੋਊਗਾ ਤੇ ਬੜਾ ਵੱਡਾ ਬਿੱਲ ਹੈ। ਪੰਜਾਬ ਸਟੇਟ ਪਹਿਲੀ ਸਟੇਟ ਹੈ ਜਿਹੜੀ ਆਪਣਾ ਬਿੱਲ ਇਹ ਲੈ ਕੇ ਆ ਰਹੀ ਹੈ। ਤੇ ਕਾਂਗਰਸ ਨੂੰ ਮੈਂ ਫੇਰ ਕਹਿਣਾ ਕਿ ਚਲੋ ਅੱਜ ਤਾਂ ਤਿਆਰੀ ਨਹੀਂ ਸੀ, ਕੱਲ੍ਹ ਨੂੰ ਤਿਆਰੀ ਕਰਕੇ ਆਏ।
ਅਗਲੀ ਜੇ ਗੱਲ ਕਰੀਏ ਤਾਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜੁਗਨੂ ਹਾਜ਼ਰ ਹੋ ਪ੍ਰੋਗਰਾਮ ਦੇ ਵਰਗਾ ਹੋ ਗਿਆ। ਇਹ ਅਸੀਂ ਨਹੀਂ ਕਹਿ ਰਹੇ, ਇਹ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸੀਐਮ ਮਾਨ ਦੇ ਉੱਪਰ ਤੰਜ ਕੱਸਦਿਆਂ ਉਹਨਾਂ ਨੇ ਇਸ ਗੱਲ ਦਾ ਹਵਾਲਾ ਦਿੱਤਾ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਦੇ ਨੇਤਾ ਦੇ ਵੱਲੋਂ ਗੱਲ ਕਹੀ ਗਈ ਕਿ ਵਿਧਾਨ ਸਭਾ ਦੇ ਚੱਲ ਰਹੇ ਸੈਸ਼ਨ ਦੀ ਤੁਲਨਾ ਜੁਗਨੂ ਹਾਜ਼ਰ ਹੈ ਪ੍ਰੋਗਰਾਮ ਜਿਹੜਾ ਸੀਐਮ ਭਗਵੰਤ ਮਾਨ ਹੋਣਾਂ ਦੇ ਵੱਲੋਂ ਜਦੋਂ ਆਪਣੇ ਉਹ ਕਾਮੇਡੀ ਕਰਦੇ ਸੀ ਉਸ ਟਾਈਮ ਦੇ ਉੱਤੇ ਚਲਾਇਆ ਜਾਂਦਾ ਸੀਗਾ। ਔਰ ਉਹਨਾਂ ਨੇ ਕਿਹਾ ਕਿ ਇਹ ਸੈਸ਼ਨ ਜਿਹੜਾ ਉਹ ਕਿਸੇ ਕੰਮ ਦਾ ਨਹੀਂ ਹੈ, ਇਸ ਦੇ ਵਿੱਚ ਨਾ ਕੋਈ ਚਰਚਾ ਹੈ, ਨਾ ਕੋਈ ਕੋਈ ਨੀਤੀ ਬਣਾਈ ਗਈ ਹੈ। ਕਾਬਿਲੇ ਗੌਰ ਹੈ ਕਿ ਜੁਗਨੂ ਹਾਜ਼ਰ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਉਹਨਾਂ ਦਿਨਾਂ ਦਾ ਉਹ ਸ਼ੋਅ ਸੀ ਜਿਹੜਾ ਬੜਾ ਹੀ ਚਰਚਿਤ ਸ਼ੋਅ ਸੀ। ਉਹਨਾਂ ਨੇ ਕਿਹਾ ਕਿ ਬਿਲਕੁਲ ਉਸੇ ਤਰੀਕੇ ਦਾ ਜਿਹੜਾ ਸੈਸ਼ਨ ਚੱਲ ਰਿਹਾ ਹੈ ਪ੍ਰੋਗਰਾਮ ਦੇ ਵਰਗਾ, ਇਹਦੇ ਵਿੱਚ ਕੋਈ ਪ੍ਰਸ਼ਨ ਕਾਲ ਨਹੀਂ ਰੱਖਿਆ ਗਿਆ। ਔਰ ਇੱਕ ਜਦੋਂ ਉਹਨਾਂ ਨੇ ਕਿਹਾ ਕਿ ਉਹ ਇੱਕ ਕਲਾਕਾਰ ਦੇ ਤੌਰ ਦੇ ਉੱਤੇ ਆਪਣਾ ਕੈਰੀਅਰ ਬਣਾ ਰਹੇ ਸੀ ਤੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਕੰਮ ਕੀਤੇ ਜਾ ਰਹੇ ਸੀ। ਬਾਜਵਾ ਨੇ ਕਿਹਾ ਕਿ ਲੈਂਡ ਪੂਲਿੰਗ ਨੀਤੀ ਇੱਕ ਵੱਡਾ ਘੁਟਾਲਾ ਹੈ, ਕਰੋੜਾਂ ਰੁਪਏ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂ ਇੱਥੋਂ ਚੋਰੀ ਕਰਕੇ ਲੈ ਜਾਣਗੇ। ਔਰ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਇੰਚ ਜ਼ਮੀਨ ਵੀ ਉਹ ਨਾ ਦੇਣ, ਕਿਉਂਕਿ ਡੇਢ ਸਾਲ ਬਾਅਦ ਜਦੋਂ ਇਹ ਇਹਨਾਂ ਦੀ ਸਰਕਾਰ ਚਲੀ ਜਾਏਗੀ ਔਰ ਉਸ ਤੋਂ ਬਾਅਦ ਤੁਸੀਂ ਇਹਨਾਂ ਵਿਅਕਤੀਆਂ ਨੂੰ ਲੱਭੋਗੇ, ਇੱਥੇ ਤੁਹਾਨੂੰ ਕੋਈ ਨਹੀਂ ਲੱਭਣਾ। ਉਹਨਾਂ ਨੇ ਕਿਹਾ ਕਿਸੇ ਫਾਈਲ ਦੇ ਉੱਪਰ ਵੀ ਨਾ ਜਿਹੜੇ ਸਾਈਨ ਹੈ ਉਹ ਅਰਵਿੰਦ ਕੇਜਰੀਵਾਲ ਦੇ ਹੋਏ ਹੋਣਗੇ, ਨਾ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਹੋਏ ਹੋਣਗੇ, ਮਤਲਬ ਤੁਹਾਡਾ ਜਵਾਬ ਲੈਣਾ ਔਖਾ ਹੋ ਜਾਏਗਾ। ਔਰ ਉਹਨਾਂ ਨੇ ਇਹਨਾਂ ਚੀਜ਼ਾਂ ਦਾ ਹਵਾਲਾ ਦੇ ਕੇ ਆਮ ਆਦਮੀ ਪਾਰਟੀ ਦੇ ਉੱਪਰ, ਅਰਵਿੰਦ ਕੇਜਰੀਵਾਲ ਦੇ ਉੱਪਰ ਨਿਸ਼ਾਨੇ ਜਿਹੜੇ ਆ ਉਹ ਸਾਧੇ ਨੇ। ਅਗਲੀ ਖਬਰ ਰਵਨੀਤ ਸਿੰਘ ਬਿੱਟੂ ਦੇ ਨਾਲ ਜੁੜੀ ਹੋਈ ਹੈ। ਦਰਅਸਲ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਅੱਜ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਸੀਐਮ ਭਗਵੰਤ ਮਾਨ ਹੁਣਾਂ ਦੀਆਂ ਪੁਰਾਣੀਆਂ ਵੀਡੀਓਜ਼ ਦਿਖਾਈਆਂ ਗਈਆਂ ਔਰ ਉਹਨਾਂ ਨੂੰ ਉਹਨਾਂ ਵੀਡੀਓਜ਼ ਨੂੰ ਦਿਖਾ ਕੇ ਪ੍ਰੋਗਰਾਮ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਦੱਸਿਆ ਕਿ ਜਦੋਂ ਸੀਐਮ ਭਗਵੰਤ ਮਾਨ ਆਪਣੇ ਕਲਾਕਾਰੀ ਦੇ ਦੌਰ ਦੇ ਵਿੱਚ ਜਦੋਂ ਪ੍ਰੋਗਰਾਮ ਕਰਦੇ ਹੁੰਦੇ ਸੀ ਤਾਂ ਕਿਸ ਤਰੀਕੇ ਦੇ ਸਟਾਇਰ ਮਾਰਦੇ ਸੀ। ਉਹ ਉਦੋਂ ਉਸ ਟਾਈਮ ਇੱਕ ਮੰਤਰੀ ਦੇ ਕਿਰਦਾਰ ਦੇ ਵਿੱਚ ਨੇ ਔਰ ਉਸ ਕਿਰਦਾਰ ਦੇ ਵਿੱਚ ਉਹ ਨਸ਼ਾ ਮੰਗਵਾਉਣ ਦੀ ਗੱਲ ਕਰ ਰਹੇ ਨੇ, ਅਸਲਾ ਮੰਗਵਾਉਣ ਦੀ ਗੱਲ ਕਰ ਰਹੇ ਨੇ। ਔਰ ਉਹਨਾਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਪਹਿਲਾਂ ਤੋਂ ਹੀ ਮੈਂਟੈਲਿਟੀ ਇਹਨਾਂ ਦੀ ਇਸ ਤਰੀਕੇ ਦੀ ਹੈ। ਸੀਐਮ ਭਗਵੰਤ ਮਾਨ ਦੇ ਉੱਪਰ ਤੰਜ ਕੱਸਦਿਆਂ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਪਰ ਇੱਕ ਦੌਰ ਸੀ ਜਦੋਂ ਭਗਵੰਤ ਮਾਨ ਸਾਹਿਬ, ਜਿਹੜੇ ਅੱਜ ਦੇ ਸੀਐਮ ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ, ਲੋਕ ਪੰਜਾਬ ਦੇ ਕਰਨ, ਜਦੋਂ ਦੋ ਹਜ਼ਾਰ ਸਤਾਈ ਚ ਬੀਜੇਪੀ ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ ਇਹ ਸੀਐਮ ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ ਡੀਐਸਪੀ ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ, ਸੁਖ ਵਿਲਾਸ ਦਾ ਜਿਹਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨੋਂ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜ੍ਹੀਆਂ ਜਿਹਾ ਮੈਂ ਤੁਹਾਡਾ ਟਾਈਮ ਲਵਾਂਗਾ, ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ ਪੰਜਾਬ ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ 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 ਸ਼ੁਰੂਆਤ, ਜੇ ਤੁਸੀਂ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰਿਓ।
ਇਹਦੇ ਪਿੱਛੇ ਵੱਡੇ ਤੋਂ ਵੱਡੇ ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ, ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ। ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ, ਕੀ ਕੀਤਾ? ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰ ਉਹ ਗੱਲ ਜਾਂਦੀ ਨਹੀਂ। ਆ ਸ਼ੁਰੂਆਤ ਕਰੋ ਜੀ ਪਹਿਲੀ, ਇਹਨੂੰ ਰੋਕੋ। ਹੁਣ ਤੁਸੀਂ ਅੰਦਾਜ਼ਾ ਲਾਓ ਇਹ ਕਦ ਪੰਜਾਬ 'ਚ ਜੀ ਆ ਜਿਹੜਾ ਗੈਂਗਸਟਰਵਾਦ ਦੀ ਗੱਲ ਕੀਤੀ ਜਾ ਰਹੀ ਅੱਜ, ਇਹ ਉਸ ਵੇਲੇ ਇਹਨਾਂ ਦੀ ਸੋਚ ਜ਼ਿਹਨ 'ਚ ਪਾਈ ਆ ਲੋਕਾਂ ਦੇ। ਕਿਹੜੀ ਇਲੈਕਸ਼ਨ 'ਚ ਕੌਣ ਇਹ ਕਹਿੰਦਾ ਵੀ ਹਜ਼ਾਰ ਪਿਸਟਲ ਮੰਗਾ ਲਓ ਜੀ, ਛੁਰੇ ਮੰਗਾ ਲਓ ਜੀ? ਇਹ ਕਿਹੜਾ, ਇਹ ਕਿੱਥੋਂ ਮਤਲਬ ਇਹ ਪ੍ਰਭਾਵਿਤ ਹੋਏ ਨੇ, ਕਿੱਥੋਂ ਇਹਨਾਂ ਨੇ ਇਹ ਗੱਲ ਸ਼ੁਰੂਆਤ ਕੀਤੀ ਆ? ਲੀਡਰਾਂ ਵਾਲਾ ਬਾਣਾ ਪਾ ਕੇ ਇਹੀ ਕੁਛ ਅੱਜ ਕਰ ਰਹੇ ਆ। ਜਿਹੜਾ ਇਹਨਾਂ ਦੇ ਮਨ 'ਚ ਗੈਂਗਸਟਰਵਾਦ, ਗੁੰਡਾਵਾਦ ਜੋ ਪੰਜਾਬ 'ਚ ਅੱਜ ਹੋ ਰਿਹਾ ਏ, ਇਹਨਾਂ ਦੇ ਜਿਹੜੇ ਥੱਲੇ ਨੇ ਲੋਕ ਉਹ ਇਹੀ ਕੁਛ ਕਰ ਰਹੇ ਆ। ਜਦੋਂ ਇਹਨਾਂ ਦਾ ਲੀਡਰ, ਇਹ ਮੈਂ ਐਵੇਂ ਨਹੀਂ ਅੱਜ ਵੀ ਇੱਕ ਦਿਨ 'ਚ, ਮੈਂ ਬਹੁਤ ਦਿਨਾਂ ਤੋਂ ਮੈਂ ਇਹ ਗੱਲ ਜ਼ਿਹਨ 'ਚ ਸੋਚ ਰਿਹਾ ਸੀ ਵੀ ਕੀ ਕਿਸ ਤਰੀਕੇ ਨਾਲ ਯਾਰ ਪੰਜਾਬ ਨੂੰ ਕਿਵੇਂ ਬਦਲਿਆ, ਕਿਸ ਕਿਸ ਬੰਦੇ ਦਾ ਰੋਲ ਆ ਪੰਜਾਬ 'ਚ ਬਦਲਣ ਨੂੰ। ਜਦੋਂ ਇਹ ਐਡੇ ਵੱਡੇ ਸਟਾਰ ਬਣ ਗਏ, ਉਸ ਵੇਲੇ ਇਹਨਾਂ ਨੇ ਇਹ ਪਰੋਸਿਆ ਵੀ ਇਲੈਕਸ਼ਨਾਂ ਦੇ ਵਿੱਚ ਹਜ਼ਾਰ ਹਜ਼ਾਰ ਪਿਸਟਲ ਮੰਗਾਓ, ਅਸਲੇ ਮੰਗਾਓ, ਤੇ ਜਿਹੜੀ ਭੁੱਕੀ ਦੀ ਗੱਲ ਕੀਤੀ ਆ ਉਹਦੀ ਗੱਲ ਅੱਗੇ ਦੇਖੋ।
ਇਹ ਸਿੱਖਿਆ ਕ੍ਰਾਂਤੀ ਹੈ ਪੰਜਾਬ ਦੀ। ਮੈਨੂੰ ਦੱਸੋ, ਜਿਹੜਾ ਬੰਦਾ ਆਹ ਕੁਛ ਕਰਦਾ ਰਿਹਾ ਹੋਵੇ, ਉਹ ਕਿਹੜੇ ਮੂੰਹ ਨਾਲ ਜਦੋਂ ਇਹ ਟੀਚਰਾਂ ਨੂੰ ਲੈਕਚਰ ਦਿੰਦੇ ਆ, ਜਦੋਂ ਇਹ ਸਰਟੀਫਿਕੇਟ ਦਿੰਦੇ ਆ ਨੌਕਰੀਆਂ ਦੇ, ਜਿਹੜੇ ਕਿ ਥੱਲੇ ਵੀ ਕੋਈ ਦੇ ਸਕਦਾ, ਕੀ ਸੋਚਦਾ ਹੋਊ ਬੰਦਾ, ਉਹਦੇ ਜ਼ਿਹਨ 'ਚ ਕੀ ਆਉਂਦੀ ਹੋਊ ਗੱਲ? ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਕਿਉਂਕਿ ਆਪ ਦੇ ਪਿਤਾ ਜੀ ਮਾਸਟਰ ਰਹੇ ਆ, ਟੀਚਰ ਰਹੇ ਆ, ਉਹ ਘਰ 'ਚ ਪਤਾ ਹੈ ਵੀ ਕਿਵੇਂ ਆਹ ਬੋਤਲਾਂ ਲੈ ਕੇ ਕਿਵੇਂ ਉਸ ਵੇਲੇ ਕੰਮ ਚੱਲਦਾ ਸੀ, ਕਿਵੇਂ ਪਾਸ ਕੀਤਾ ਜਾਂਦਾ ਸੀ। ਇਹ ਵੀ ਦੱਸਿਆ ਨਾਲ ਉਸ ਵੇਲੇ ਸਟੂਡੈਂਟਸ ਨੂੰ ਇਹ ਵੀ ਨਾਲ ਸਿੱਖਿਆ ਦਿੱਤੀ ਵੀ ਘਰ ਤੋਂ ਸਕੂਲ 'ਚ ਆਹ ਚੀਜ਼ਾਂ ਵੰਡੋ, ਆਹ ਲੈ ਕੇ ਜਾਓ, ਪੜ੍ਹਨ ਦੀ ਲੋੜ ਨਹੀਂ। ਇਹ ਸਿੱਖਿਆ ਕ੍ਰਾਂਤੀ ਆ ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ। ਤੇ ਨਾਲ ਮਸ਼ਹੂਰੀ ਆਪਣੇ ਘਰ ਦੀ ਵੀ ਕਰਤੀ ਵੀ ਭਾਈ ਜੇ ਲੈਣੀ ਆ, ਸਾਡੇ ਘਰ ਦਾ ਜਿਹੜਾ ਸਮਾਨ ਆ, ਸਾਡੇ ਘਰ ਦੀ ਜਿਹੜੀ ਸ਼ਰਾਬ ਆ, ਉਹ ਸਭ ਤੋਂ ਬੈਸਟ ਆ। ਇਹ ਕੰਮ ਵੀ ਨਾਲ ਪ੍ਰਮੋਟ ਕਰਤਾ ਇਹਦੇ ਵਿੱਚ। ਮੈਂ ਤਾਂ ਨਹੀਂ ਕਹਿ ਰਿਹਾ, ਆਪ ਕਹਿ ਰਹੇ ਆ ਵੀ ਭਾਈ ਮੈਂ ਸਾਡੇ ਘਰ ਦੀ ਪੀ ਕੇ ਦੇਖੋ। ਹੁਣ ਉਹ ਪਤਾ ਹੀ ਹੈ ਜਿਹੋ ਜਿਹੀ ਇਹ ਪੀਂਦੇ ਆ, ਉਹਦਾ ਅਸਰ ਸਾਰੇ ਪੰਜਾਬ 'ਚ ਆ ਇਸ ਵੇਲੇ।
ਅੱਜ ਕਾਂਗਰਸ ਪਾਰਟੀ ਦੇ ਵੱਲੋਂ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਲੁਧਿਆਣਾ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਔਰ ਇਸ ਪ੍ਰਦਰਸ਼ਨ ਦੇ ਤਹਿਤ ਆਮ ਆਦਮੀ ਪਾਰਟੀ ਦੇ ਉੱਪਰ, ਸਰਕਾਰ ਦੇ ਉੱਪਰ ਨਿਸ਼ਾਨੇ ਸਾਧੇ ਗਏ। ਪੰਜਾਬ ਕਾਂਗਰਸ ਪ੍ਰਧਾਨ ਅਤੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਹਦਾ ਇਹਦੀ ਅਗਵਾਈ ਕੀਤੀ ਔਰ ਖਾਸ ਗੱਲ ਇਹ ਸੀ ਕਿ ਰਾਜਾ ਵੜਿੰਗ ਖੁਦ ਟਰੈਕਟਰ ਚਲਾ ਕੇ ਪ੍ਰਦਰਸ਼ਨ ਵਾਲੀ ਥਾਂ ਦੇ ਉੱਤੇ ਪਹੁੰਚੇ। ਗਲਾਡਾ ਦਫ਼ਤਰ ਦੇ ਬਾਹਰ ਸਵੇਰੇ ਗਿਆਰਾਂ ਵਜੇ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਕਾਂਗਰਸ ਕਮੇਟੀ ਦੇ ਆਗੂ ਜਿਹੜੇ ਸੀ ਉਹ ਸ਼ਾਮਲ ਰਹੇ ਔਰ ਮੁੱਖ ਮੰਤਰੀ ਦੇ ਖਿਲਾਫ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਗਈ, ਸੀਐਮ ਭਗਵੰਤ ਮਾਨ ਦੇ ਉੱਤੇ ਨਿਸ਼ਾਨੇ ਸਾਧੇ ਗਏ। ਹਾਲਾਂਕਿ ਪ੍ਰੋਗਰਾਮ ਦੇ ਵਿੱਚ ਕਾਂਗਰਸ ਦੀ ਜਿਹੜੀ ਧੜੇਬੰਦੀ ਸੀ ਉਹ ਖੁੱਲ੍ਹ ਕੇ ਸਾਹਮਣੇ ਆਈ। ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਧੜਾ ਇਸ ਪ੍ਰਦਰਸ਼ਨ ਤੋਂ ਗਾਇਬ ਰਿਹਾ। ਉਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਵਿਧਾਇਕ ਪ੍ਰਗਟ ਸਿੰਘ ਵੀ ਇਸ ਪ੍ਰਦਰਸ਼ਨ ਦੇ ਵਿੱਚ ਨਜ਼ਰ ਨਹੀਂ ਆਏ। ਪ੍ਰਦਰਸ਼ਨ ਦੌਰਾਨ ਰਾਜਾ ਵੜਿੰਗ ਨੇ ਕਾਂਗਰਸੀ ਆਗੂਆਂ ਅਤੇ ਵਰਕਰਾਂ ਨੂੰ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਣ ਦੀ ਅਪੀਲ ਕੀਤੀ ਤਾਂ ਜੋ ਸਰਕਾਰ ਦੇ ਉੱਪਰ ਦਬਾਅ ਪਾਇਆ ਜਾ ਸਕੇ ਤੇ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਜਨਤਕ ਤੌਰ ਦੇ ਉੱਤੇ ਲੋਕਾਂ ਨੂੰ ਇੱਕ ਕੀਤਾ ਜਾਵੇ, ਭਾਵਨਾਵਾਂ ਸਪਸ਼ਟ ਤੌਰ ਤੇ ਪ੍ਰਗਟ ਕੀਤੀਆਂ ਜਾ ਸਕਣ। ਰਾਜਾ ਵੜਿੰਗ ਦੇ ਵੱਲੋਂ ਇਹ ਹਵਾਲੇ ਦਿੱਤੇ ਗਏ। ਪ੍ਰਦਰਸ਼ਨ ਦੇ ਵਿੱਚ ਕਿਸ ਨੇ ਕੀ ਕਿਹਾ, ਜੇ ਉਹਦੀ ਗੱਲ ਕਰੀਏ ਤੇ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਨੇ ਕਿਹਾ ਹੈ ਕਿ ਜੋ ਮੀਂਹ ਵਿੱਚ ਗਿੱਲੇ ਹੋਣ ਜਾਂ ਆਪਣੇ ਕੱਪੜੇ ਮੈਲੇ ਹੋਣ ਤੋਂ ਡਰਦੇ ਨੇ, ਉਹ ਕਿਸਾਨ ਨਹੀਂ ਹੋ ਸਕਦੇ, ਉਹ ਧੋਖੇਬਾਜ਼ ਨੇ। ਸਾਨੂੰ ਆਪਣੀ ਜ਼ਮੀਨ ਨੂੰ ਆਪਣੀ ਮਾਂ ਸਮਝ ਕੇ ਹਰ ਲੜਾਈ ਲੜਨੀ ਪੈਂਦੀ ਹੈ। ਔਰ ਉਹਨਾਂ ਨੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਹੋਣਾਂ ਦਾ ਹਵਾਲਾ ਦਿੰਦਿਆਂ ਕਿਹਾ ਕਿ ਅੱਜ ਵੀ ਅਜਿਹੀਆਂ ਕੁਰਬਾਨੀਆਂ ਦੀ ਲੋੜ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਉਹਨਾਂ ਨੇ ਕਿਹਾ ਕਿ ਜੋ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨਹੀਂ ਹਨ ਉਹ ਕਾਂਗਰਸ ਅਤੇ ਪ੍ਰਧਾਨ ਦੇ ਸੱਚਮੁੱਚ ਪ੍ਰਧਾਨ ਨੂੰ ਪਿਆਰ ਨਹੀਂ ਕਰਦੇ। ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆਂ ਉਹਨਾਂ ਨੇ ਕਿਹਾ ਕਿ ਪਹਿਲਾਂ ਉਹ ਪਿੰਡ ਦੀ ਸਰਕਾਰ ਬਾਰੇ ਗੱਲ ਕਰਦੇ ਸੀ ਕਿ ਪਿੰਡਾਂ ਤੋਂ ਸਰਕਾਰ ਚੱਲਿਆ ਕਰੇਗੀ, ਪਰ ਹੁਣ ਪਿੰਡਾਂ ਨੂੰ ਖਤਮ ਕਰਨ ਤੇ ਉਹ ਤੁਲੇ ਹੋਏ ਨੇ। ਉਹਨਾਂ ਚੇਤਾਵਨੀ ਦਿੱਤੀ ਕਿ ਕਾਂਗਰਸ ਸਰਕਾਰ ਬਣਨ ਤੇ ਪਹਿਲੇ ਦਿਨ ਇਸ ਸਕੀਮ ਨੂੰ ਰੱਦ ਕਰ ਦਿੱਤਾ ਜਾਏਗਾ। ਸੁਖਪਾਲ ਸਿੰਘ ਖਹਿਰਾ ਨੇ ਵੀ ਦੋਸ਼ ਲਾਇਆ ਕਿ ਇਹ ਸਕੀਮ ਪੱਚੀ ਹਜ਼ਾਰ ਕਰੋੜ ਰੁਪਏ ਦਾ ਘੁਟਾਲਾ ਹੈ ਅਤੇ ਕਿਸਾਨਾਂ ਦੇ ਨਾਲ ਧੋਖਾ ਕਰਕੇ ਮਾਫੀਆ ਨੂੰ ਫਾਇਦਾ ਪਹੁੰਚਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਇਸ ਨੂੰ ਰੱਦ ਕਰਨ ਦੇ ਲਈ ਜਾਂਚ ਟੀਮ ਜਿਹੜੀ ਹੈ ਉਹ ਬਿਠਾਈ ਜਾਏਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪੰਦਰਾਂ ਜੁਲਾਈ ਦਾ ਲੁਧਿਆਣਾ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਦਰਅਸਲ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਪੰਦਰਾਂ ਜੁਲਾਈ ਨੂੰ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਧਰਨਾ ਦੇਣ ਦੇ ਲਈ ਪ੍ਰੋਗਰਾਮ ਉਲੀਕਿਆ ਗਿਆ ਸੀ ਅਕਾਲੀ ਦਲ ਦੇ ਵੱਲੋਂ, ਪਰ ਮੌਸਮ ਖਰਾਬ ਹੋਣ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਧਰਨਾ ਮੁਲਤਵੀ ਕਰ ਦਿੱਤਾ ਗਿਆ ਹੈ। ਪਾਰਟੀ ਦੇ ਦਫ਼ਤਰ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਔਰ ਉਸ ਦੇ ਵਿੱਚ ਬਾਈ ਜੁਲਾਈ ਨੂੰ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਦਫ਼ਤਰ ਦੇ ਬਾਹਰ ਇਹ ਧਰਨਾ ਪ੍ਰਦਰਸ਼ਨ ਦਿੱਤਾ ਜਾਏਗਾ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਵਿਸ਼ੇਸ਼ ਤੌਰ ਦੇ ਉੱਤੇ ਸ਼ਾਮਲ ਹੋਣਗੇ। ਅਗਲੀ ਖਬਰ ਸ਼੍ਰੀ ਅਕਾਲ ਤਖਤ ਅਤੇ ਤਖਤ ਸ੍ਰੀ ਪਟਨਾ ਸਾਹਿਬ ਵਿਚਾਲੇ ਟਕਰਾਅ ਦੀ ਸੀ, ਜਿਹੜੀ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਦਰਅਸਲ ਤਖਤ ਸ੍ਰੀ ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਚਾਲੇ ਪੈਦਾ ਹੋਇਆ ਵਿਵਾਦ ਅੱਜ ਉਸ ਵੇਲੇ ਖਤਮ ਹੋ ਗਿਆ ਜਦੋਂ ਦੋਵਾਂ ਤਖਤਾਂ ਦੇ ਜਥੇਦਾਰਾਂ ਵੱਲੋਂ ਪਿਛਲੇ ਸਮੇਂ ਦੌਰਾਨ ਇੱਕ ਦੂਜੇ ਦੇ ਖਿਲਾਫ ਕੀਤੇ ਗਏ ਫੈਸਲੇ ਵਾਪਸ ਲੈ ਲਏ ਗਏ ਨੇ ਔਰ ਇਸ ਦਾ ਖੁਲਾਸਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਕਾਰਜਕਾਰੀ ਜਿਹੜੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਵੱਲੋਂ ਇਸ ਦਾ ਖੁਲਾਸਾ ਕੀਤਾ ਗਿਆ। ਔਰ ਉਸ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਸ ਦੇ ਉੱਪਰ ਵੀ ਜਿਹੜਾ ਉਹ ਹੁਣ ਵਿਰਾਮ ਲੱਗ ਗਿਆ। ਅੱਜ ਪੰਜ ਸਿੰਘ ਸਹਿਬਾਨਾਂ ਦੇ ਨਾਲ ਮੀਟਿੰਗ ਤੋਂ ਬਾਅਦ ਫੈਸਲੇ ਬਾਰੇ ਮੀਡੀਆ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਤਖਤ ਸ੍ਰੀ ਪਟਨਾ ਸਾਹਿਬ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਜਗਜੀਤ ਸਿੰਘ ਸੋਹੀ ਵੱਲੋਂ ਭੇਜੇ ਗਏ ਪੱਤਰ ਤੇ ਵਿਚਾਰ ਕਰਦਿਆਂ ਇਹ ਫੈਸਲਾ ਕੀਤਾ ਗਿਆ ਕਿ ਹੁਣ ਕੋਈ ਵੀ ਵਿਵਾਦ ਨਹੀਂ ਹੋਏਗਾ। ਪੱਤਰ ਦੇ ਵਿੱਚ ਕਿਹਾ ਗਿਆ ਕਿ ਸ੍ਰੀ ਅਕਾਲ ਤਖਤ ਸਰਵੋੱਚ ਹੈ ਅਤੇ ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇੱਕੀ ਮਈ ਨੂੰ ਕੀਤੇ ਗਏ ਫੈਸਲਿਆਂ ਤੇ ਮੁੜ ਵਿਚਾਰ ਕਰਨ ਦੀ ਗੱਲ ਜਿਹੜੀ ਹੈ ਉਹ ਆਖ ਦਿੱਤੀ ਗਈ ਹੈ। ਉਹਨਾਂ ਨੇ ਅਪੀਲ ਵੀ ਕੀਤੀ ਹੈ। ਗੜਗੱਜ ਨੇ ਦੱਸਿਆ ਕਿ ਪੱਤਰ ਤੇ ਵਿਚਾਰ ਕਰਨ ਦੇ ਲਈ ਅੱਜ ਸਿੰਘ ਸਹਿਬਾਨਾਂ ਦੀ ਮੀਟਿੰਗ ਕੀਤੀ ਗਈ, ਜਿਸ ਦੌਰਾਨ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਤੇ ਹੈੱਡ ਗ੍ਰੰਥੀ ਬਲਦੇਵ ਸਿੰਘ ਅਤੇ ਵਧੀਕ ਮੁੱਖ ਗ੍ਰੰਥੀ ਗੁਰਦਿਆਲ ਸਿੰਘ ਦੀਆਂ ਸੇਵਾਵਾਂ ਤੇ ਲਾਈ ਗਈ ਜਿਹੜੀ ਰੋਕ ਸੀ ਉਸ ਦਾ ਫੈਸਲਾ ਵੀ ਵਾਪਸ ਲੈ ਲਿਆ ਗਿਆ ਹੈ ਔਰ ਇਹ ਵੱਡਾ ਫੈਸਲਾ ਉਹਨਾਂ ਦੇ ਵੱਲੋਂ ਅੱਜ ਇਸ ਬੈਠਕ ਦੇ ਵਿੱਚ ਕੀਤਾ ਗਿਆ। ਇਸ ਤੋਂ ਇਲਾਵਾ ਗਿਆਨੀ ਗੁਰਦਿਆਲ ਸਿੰਘ ਅਤੇ ਪ੍ਰਬੰਧਕੀ ਕਮੇਟੀ ਦੇ ਦੋ ਮੈਂਬਰਾਂ ਨੂੰ ਤਨਖਾਹੀਆ ਜਿਹੜਾ ਸੀਗਾ ਉਹ ਕਰਾਰ ਦਿੱਤਾ ਗਿਆ ਸੀ, ਉਸ ਨੂੰ ਵੀ ਉਸ ਫੈਸਲੇ ਨੂੰ ਵੀ ਵਾਪਸ ਲੈ ਲਿਆ ਗਿਆ। ਇਹ ਵੱਡੇ ਫੈਸਲੇ ਅੱਜ ਕੀਤੇ ਗਏ ਨੇ। ਇਸ ਤੋਂ ਬਾਅਦ ਇਹ ਲੋਕਾਂ ਦੇ ਵਿੱਚ ਚਰਚਾ ਜ਼ਰੂਰ ਚੱਲ ਪਈ ਹੈ ਕਿ ਜੋ ਇੱਕ ਵਿਵਾਦ ਦੋ ਤਖਤਾਂ ਦੇ ਵਿੱਚ ਚੱਲ ਰਿਹਾ ਸੀ, ਉਸ ਵਿਵਾਦ ਦੇ ਉੱਪਰ ਅੱਜ ਪੂਰਨ ਵਿਰਾਮ ਜਿਹੜਾ ਉਹ ਲੱਗ ਗਿਆ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।